ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਮੌਸਮ ਥੋੜਾ ਜਿਹਾ ਬੱਦਲਵਾਈ ਜਿਹਾ ਲੱਗਦਾ, ਆਊਗਾ ਮੀਂਹ। ਇੱਧਰ ਖਾ ਪੀ ਕੇ ਆਹ ਖੜੀਆਂ ਮਸਤ ਹੋ ਗਈਆਂ ਆਪਣੀਆਂ ਰਾਣੀਆਂ। ਇੱਧਰ ਆਪਾਂ ਪੇਂਟਰ ਲੱਗ ਰਿਹਾ ਹੈਗਾ। ਇਹ ਤੋਂ ਉਹ ਗੇਟ ਗੂਟ 'ਚ ਰੰਗ ਕਰਾਏ ਸੀਗੇ, ਨਾਲੇ ਆਹ ਵਿੱਚ ਇਹਦੇ ਮੈਂ ਉਂਗਲਾਂ ਤੇ ਰੰਗ ਮਰਵਾਇਆ ਸੀ। ਇਹ ਨਾ ਹਰਵੰਸ ਸਿੰਘ, ਪਿੰਡ ਸਿੰਘਪੁਰੇ ਤੋਂ ਪੇਂਟਰ ਇਹ।
ਸਿੰਘਪੁਰਾ।
ਹੂੰ, ਆਹ ਲੱਗਿਆ ਪਿਆ ਕੰਮ ਬਹੁਤ ਘੈਂਟ ਕਰਦਾ ਸਫਾਈ ਨਾਲ। ਕੰਮ ਦਿਖਾਵਾਂਗੇ ਤੁਹਾਡਾ ਜਦੋਂ ਕੀਤਾ ਇਹਨੇ।
ਇਹਦਾ ਨੰਬਰ
ਮਸ਼ੀਨ ਨਾਲ ਕਰਦਾ ਆਹ ਇਹਦੀ ਮਸ਼ੀਨ ਹੈ, ਮਸ਼ੀਨ ਨਾਲ ਕਰਦਾ ਹੈ। ਸੰਦ ਸਦੇੜੇ ਜਿਹੜਾ ਕੁਝ ਵੀ ਕਰਾਉਣਾ ਹੋਵੇ, ਟਰਾਲੀ ਟੱਪਾ ਸਾਰਾ ਕੁਝ ਕਰ ਦਿੰਦਾ ਝੋਟਾ।
ਹਾਂ, ਖੁਸ਼ੀ ਹੋਵੇ ਮਕਾਨ ਹੋਵੇ, ਮਕਾਨ ਕਰਨਾ, ਕੁਛ ਕਰਨਾ ਕਿਤੇ, ਨੰਬਰ ਹੈਗਾ ਚੁਰਾਨਵੇਂ ਸੀ ਬਵੰਜਾ ਉਨਾਸੀ ਦੋ ਸੌ ਦਸ, ਸੰਪਰਕ ਕਰੋ ਸਾਡੇ ਨਾਲ ਕਿਤੇ ਮਰਜ਼ੀ।
ਹਾਂ, ਸਾਰਾ ਕੰਮ ਹੀ ਕਰ ਦੇਣਾ, ਘਰਾਂ ਘੁਰਾਂ ਦਾ ਵੀ ਕਰ ਦੇਣਾ ਨਾ, ਕੋਠਿਆਂ ਕਾਠੀਆਂ ਦਾ
ਹਾਂ ਹਾਂ, ਸਾਰਾ ਜੋੜੀਆਂ ਦਾ, ਲੱਕੜ ਦਾ, ਲੋਹੇ ਦਾ, ਟਰਾਲੀ ਦਾ, ਗੱਡੀ ਦਾ, ਕੋਈ ਹੋਵੇ, ਕੁਛ ਹੀ ਹੋਵੇ,
ਸਾਰਾ ਕੰਮ ਹੀ ਚੱਕ ਦਿੰਦਾ ਝੋਟਾ।
ਹਾਂ, ਫਰਨੀਚਰ ਦਾ।
ਹੂੰ, ਸਾਰੇ ਕੰਮ ਕਰ ਦਿੰਦਾ। ਇੱਧਰ ਆਪਣਾ ਦੇਖੋ ਮੌਸਮ ਦੇਖੋ, ਅੱਜ ਬੱਦਲਵਾਈ ਹੋ ਰਹੀ ਹੈ, ਮੀਂਹ ਆਉਣ ਦੀ ਸੰਭਾਵਨਾ ਹੈ। ਪਹਿਲਾਂ ਮੱਕ ਬੀਜਿਆ ਉਦੋਂ ਖਰਾਬ ਕਰਤਾ, ਚਾਰ ਪੰਜ ਦਿਨ ਲਗਾਤਾਰ ਮੀਂਹ ਪਈ ਗਿਆ। ਅੱਜ ਬੀਜਣਾ ਸੀ, ਅੱਜ ਫੇਰ ਜਾਵਾ ਕਰਤੀ। ਬੱਦਲਵਾਈ ਹੋ ਰਹੀ ਹੈ, ਬੱਦਲਵਾਈ ਦੇਖਦੇ ਹਾਂ ਕੀ ਬਣਦਾ। ਇਹ ਹੈ ਪਿੰਡ। ਇੱਧਰ ਆਪਣੀਆਂ ਬੈਠੀਆਂ ਛੋਟੀਆਂ ਰਾਣੀਆਂ, ਖਾ ਪੀ ਕੇ ਮਸਤ ਹੋ ਕੇ ਆਹ ਬੈਠੀਆਂ ਝੋਟੀਆਂ ਕਰਮਾਂ ਵਾਲੀਆਂ। ਇੱਧਰ ਸਾਡੀ ਬੁਜਨੀ ਬੈਠੀ ਹੈ। ਕੀ ਹਾਲ ਆ ਬੁਜਨੀ? ਠੀਕ ਹੈ? ਗੁੱਸੇ ਆਈ ਚੱਕਦੀਆਂ, ਅੰਡੇ ਕੱਢਦੀਆਂ। ਕੋਈ ਗੁੱਸਾ ਨਾ ਕਰ, ਲਿਆ ਦੂੰ ਤੈਨੂੰ ਫਰੂਟੀ ਹੱਥ ਨੇ। ਲਓ ਜੀ, ਬੰਨ ਲਿਆ ਮੂੰਹ ਪੇਂਟਰ ਨੇ, ਲੱਗ ਗਿਆ ਡੱਬੇ ਚ ਰੰਗ ਪਾਉਣ। ਆਹ ਰੰਗ ਬਣਾਊ ਕੱਤਨੀ ਕਹਿੰਦਾ ਮੈਂ। ਇਹ ਗੰਨ ਤੇ ਗਲਾ ਗਿੱਜਿਆ ਹੋਇਆ, ਇਹ ਗੰਨ ਤਾਂ ਮੈਂ ਕਰਦਾ ਹੀ ਨਹੀਂ ਇਹ। ਆ ਜਾਓ ਜੀ, ਕਰੋ ਰੰਗ।
ਸਾਰੀ ਹੁਣੀ ਲਾਈ ਹੈਗੀ।
ਹੂੰ, ਲੱਗ ਗਿਆ ਭਾਈ।
ਬਣਾ ਦੀ ਗੱਤਨੀ। ਹਾਂ ਭਾਈ, ਤੁਸੀਂ ਕਾਹਦੇ ਪਿੱਛੇ ਲੜ ਪਵਾਉਣਾ? ਪੀ ਲਿਆ? ਛੱਡ ਦਿਓ ਪ੍ਰਾਂਤੀਆਂ, ਛੱਡ ਦਿਓ, ਬਸ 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 ਬਸ। ਬਾਲੀਆਂ ਸਿਆਣੀਆਂ। ਤੂੰ ਮੇਰੀ ਨੈਣੀ, ਤੂੰ ਮੇਰੀ ਨੈਣੀ। ਆ ਲੋ ਜੀ, ਆਹ ਤਾਂ ਕਰਤੀ, ਆ ਰਹੀ। ਚਲੋ ਠੀਕ ਹੈ ਜੀ, ਧੰਨਵਾਦ ਵੀਡੀਓ ਦੇਖਣ ਵਾਸਤੇ, ਜਿੰਨੀ ਕੁ ਦੇਖੀ ਹੈ, ਜਿਹੋ ਜੀ ਬਣੀ ਹੈ। ਆਹ ਸਾਡੀਆਂ ਬੁੱਗੀਆਂ। ਚਲੋ ਜੀ ਉਧਰ ਚਲੋ, ਅੰਦਰ ਬਹਿ ਜਾਓ ਜਾ ਕੇ। ਚਲੋ ਜੀ, ਅੱਜ ਦਾ ਬਲੌਗ ਇੱਥੋਂ ਤੱਕ ਸੀ ਜੀ, ਧੰਨਵਾਦ ਦੇਖਣ ਵਾਸਤੇ।